ਗਿਆਨੀ ਹਰਪ੍ਰੀਤ ਸਿੰਘ ਦੇ ਹੱਕ ਦੇ ਵਿੱਚ ਆਏ ਅੰਮ੍ਰਿਤਪਾਲ ਦੇ ਪਿਤਾ tarsem singh Akali Dal ਦੇ ਉੱਪਰ ਸਾਧੇ ਨਿਸ਼ਾਨੇ ਤੇ ਪ੍ਰਧਾਨ ਧਾਮੀ ਦੇ ਅਸਤੀਫੇ ਦੀ ਕਰ ਦਿੱਤੀ ਮੰਗ। ਬੀਤੇ ਕਈ ਦਿਨਾਂ ਤੋਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਅਤੇ akali dal ਦੇ ਸਾਬਕਾ ਆਗੂ ਵਿਰਸਾ ਸਿੰਘ ਵਲਟੋਹਾ ਦੇ ਵਿਚਾਲੇ ਹੋਈ ਬਹਿਸ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਸਿਆਸਤ ਭਖੀ ਹੋਈ ਆ। ਇਸੇ ਵਿਚਕਾਰ ਅੰਮ੍ਰਿਤਪਾਲ ਦੇ ਪਿਤਾ tarsem singh ਸਾਹਮਣੇ ਆਏ ਨੇ। ਉਹ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ ਦੇ ਵਿੱਚ ਆ ਗਏ ਨੇ। ਤੁਹਾਨੂੰ ਸੁਣਾ ਦਿੰਦੇ ਹਾਂ ਕਿ ਉਹਨਾਂ ਦੇ ਵੱਲੋਂ ਕਿਵੇਂ akali dal ਦੇ ਆਗੂਆਂ ਨੂੰ ਖਰੀਆਂ ਖਰੀਆਂ ਸੁਣਾਈਆਂ ਗਈਆਂ ਨੇ।
ਸਕਦਾ ਜੀ ਖਾਸ ਤੌਰ ਦੇ ਉੱਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਅਸੀਂ ਗੁਰੂ ਮਹਾਰਾਜ ਦਾ ਕਟਾਨ ਕੋਟ ਸ਼ੁਕਰ ਕਰਦੇ, ਉਹਦਾ ਸ਼ੁਕਰਾਨਾ ਕਰਦੇ ਹਾਂ, ਉਹਦੇ ਦਰ ਤੇ ਆਉਣ ਦਾ ਮੌਕਾ ਮਿਲਿਆ। ਤੇ ਬਾਕੀ ਅਸੀਂ ਜਥੇਦਾਰ akal takht ਸਾਹਿਬ ਨੂੰ ਇੱਕ ਬੇਨਤੀ ਪੱਤਰ ਦੇਣ ਵਾਸਤੇ ਆਏ ਸਾਂ ਕਿ ਜੋ ਪਿਛਲੇ ਦਿਨ ਤੋਂ ਘਟਨਾਵਾਂ ਵਾਪਰ ਰਹੀਆਂ ਉਹ ਬਹੁਤ ਚਿੰਤਾਜਨਕ ਹੈ ਕਿ ਜੋ ਅਖੌਤੀ akali dal ਵਾਲੇ ਜਥੇਦਾਰਾਂ ਦੇ ਉੱਪਰ, ਹੋਰ ਪੰਥਕ ਸ਼ਖਸੀਅਤਾਂ ਉੱਪਰ ਅਟੈਕ ਕਰ ਰਹੇ ਆ, ਬੇਲੋੜੀ ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ। ਜਿੱਦਾਂ ਗਿਆਨੀ ਹਰਪ੍ਰੀਤ ਸਿੰਘ ਹੋਣੀ ਆ, ਬੀਬੀ ਸਤਵੰਤ ਕੌਰ ਹੋਣੀ ਆ, ਕਿ ਉਹਨਾਂ ਨੂੰ ਇਹ ਉਹਨਾਂ ਦਾ ਉਹਨਾਂ ਦੀ ਜਿਹੜੀ ਨਾ ਉਹਨਾਂ ਤੇ ਉਹਨਾਂ ਨਾਲ ਬਹੁਤ ਬੇਹੁਦਾ ਵਿਹਾਰ ਕੀਤਾ ਜਾ ਰਿਹਾ। ਉਹ ਪੀਟੀਸੀ ਚੈਨਲਾਂ ਤੇ ਬਹੁਤ ਉਹ ਚੌੜਾ ਸਾਹਿਬ ਨਾਲ ਜੋੜ ਕੇ ਕਈ ਚੀਜ਼ਾਂ ਜਿਹੜੀਆਂ ਆਪਣੇ ਕੋਲੋਂ ਬਣਾ ਬਣਾ ਕੇ ਪੇਸ਼ ਕੀਤੀਆਂ ਜਾ ਰਹੀਆਂ। ਕਿਉਂ ਜਦੋਂ ਕਿ ਚੌੜਾ ਸਾਹਿਬ ਇੱਕ ਸਤਿਕਾਰ ਹਸਤੀ ਸੀ, ਆਮ ਵਿਚਰਦੇ ਸੀ, ਉਹਨਾਂ ਨੂੰ ਕੋਈ ਵੀ ਗੁਰਸਿੱਖ ਮਿਲ ਸਕਦਾ ਸੀਗਾ ਜਾਂ ਉਹ ਕਿਸੇ ਨੂੰ ਮਿਲ ਸਕਦੇ ਸੀ, ਤੇ ਉਹ ਉਹ ਇਹਨਾਂ ਚੀਜ਼ਾਂ ਦਾ ਜਿਹੜਾ ਗਲਤ ਫਾਇਦਾ ਉਠਾਇਆ ਜਾ ਰਿਹਾ, ਉਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ ਸੀ। ਉਹਦੇ ਵਿਰੋਧ 'ਚ ਜਥੇਦਾਰ ਸਾਹਿਬ ਨੂੰ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਜੋ ਇਹ ਇਹ ਅਖੌਤੀ akali dal ਵਾਲੇ ਕਰ ਰਹੇ ਆ, ਉਹ ਉਹਦੀ ਅਸੀਂ ਘੋਰ ਨਿੰਦਾ ਕਰਦੇ ਹਾਂ। ਔਰ ਜਥੇਦਾਰ ਸਾਹਿਬ ਨੂੰ ਕਹਿੰਦੇ ਕਿ ਇਹਨਾਂ ਤੇ ਸਖਤ ਐਕਸ਼ਨ ਲੈ ਕੇ ਇਹਨਾਂ ਨੂੰ ਪੰਥ 'ਚੋਂ ਸੇਕਣਾ ਚਾਹੀਦਾ, ਕਿਉਂਕਿ ਇਹ akal takht ਦੀ ਜੋ ਇਹਨਾਂ ਨੂੰ ਦੋ ਤਰੀਕ ਨੂੰ ਹੁਕਮ ਹੋਇਆ ਉਹਦੀ ਅਦੂਲੀ ਕਰ ਰਹੇ ਆ, ਉਹ ਉਹਨੂੰ ਵੰਗਾਰ ਰਹੇ ਆ। ਇਸ ਕਰਕੇ ਅਸੀਂ ਜਥੇਦਾਰ ਸਾਹਿਬ ਨੂੰ ਕਹਿੰਦੇ ਹਾਂ ਕਿ akal takht ਦੀ ਮਾਣ ਮਰਿਆਦਾ ਨੂੰ ਕਾਇਮ ਰੱਖਦੇ ਹੋਏ ਇਹਨਾਂ ਨੂੰ ਸਖਤ ਤੋਂ ਸਖਤ, ਉਦੋਂ ਵੀ ਜਿਹੜੀ ਇਹ ਸਜ਼ਾ ਲਾਈ ਗਈ ਉਹ ਸੰਗਤਾਂ ਦੇ ਮਨ 'ਚ ਹੈ ਕਿ ਉਹ ਰੋ ਇਹ ਘੱਟ ਆ ਸਜ਼ਾ, ਇਹਨਾਂ ਦੇ ਜਿਹੜੇ ਜਿਹੜੇ ਵੱਡੇ ਗੁਨਾਹ ਸੀ ਉਹਨੀ ਸਜ਼ਾ ਨਹੀਂ ਦਿੱਤੀ ਗਈ, ਉਹ ਤੋਂ ਇਹਨਾਂ ਦੀ ਸਜ਼ਾ ਘੱਟ ਸੀਗੀ, ਉਹਦਾ ਉਹਦਾ ਪ੍ਰਤੀਕਰਮ ਵੀ ਚੌੜਾ ਸਾਹਿਬ ਵੱਲੋਂ ਜੋ ਜੋ ਪ੍ਰਗਟ ਹੋਇਆ। ਦੂਸਰਾ ਹੁਣ ਇਹ ਜੋ ਉਹ ਜੋ ਇਹਨਾਂ ਨੂੰ ਕੀਤਾ ਗਿਆ, ਉਹਨਾਂ ਨੂੰ ਅਸਤੀਫੇ ਦੇਣ ਵਾਸਤੇ ਕਿਹਾ ਗਿਆ, ਉਸ ਚੀਜ਼ ਨੂੰ ਵੀ ਉਹ ਤੋਂ ਵੀ ਭੱਜ ਰਹੇ ਆ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਮੇਰਾ ਖਿਆਲ ਹੈ ਕਿ ਇਹਨਾਂ ਨੇ akal takht ਦੀ ਸ਼ਾਮ ਨੂੰ ਸ਼ਾਨ ਆਨ ਸ਼ਾਨ ਨੂੰ ਵੱਡਾ ਕਰਨਾ ਸੀ, ਉਹ ਉਹਨੂੰ ਘਟਾਉਣ ਵਾਸਤੇ ਲੱਗੇ ਹੋਏ ਆ। ਦੂਸਰਾ ਇੱਕ ਜੋ ਬੀਬੀ ਜਗੀਰ ਕੌਰ ਨਾਲ ਧਾਮੀ ਸਾਹਿਬ ਨੇ ਕੀਤਾ, ਉਹਦੀ ਵੀ ਅਸੀਂ ਘੋਰ ਨਿੰਦਾ ਕਰਦੇ ਹਾਂ ਕਿ ਇੱਕ ਐਡੇ ਵੱਡੇ ਅਹੁਦੇ ਤੇ ਹੁੰਦੇ ਹੋਏ ਇਹ ਜਿਹੜਾ ਪੂਰੇ ਸਿੱਖਾਂ ਦੀ ਨੁਮਾਇੰਦਗੀ ਕਰਨ ਵਾਲੀ ਗੱਲ ਆ, ਪਰ ਉਹ ਇੱਕ ਧੜੇ ਦੀ ਚਾਪਲੂਸੀ ਕਰਕੇ ਇਹ ਇਹ ਉਹਨਾਂ ਨੂੰ ਖੁਸ਼ ਕਰਨ ਤੇ ਲੱਗੇ ਹੋਏ ਆ ਤੇ ਦੂਜਿਆਂ ਨੂੰ ਉਹ ਇਹੋ ਜਿਹੀਆਂ ਜੋ ਉਹਨਾਂ ਦੇ ਮੂੰਹ ਤੋਂ ਬਚਨ ਨਿਕਲੇ ਉਹ ਆਪਾਂ ਦੁਹਰਾ ਨਹੀਂ ਸਕਦੇ। ਉਹ ਇਹ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਅਸੀਂ ਉਹਨਾਂ ਦੀ ਘੋਰ ਨਿੰਦਾ ਕਰਦੇ ਹਾਂ ਤੇ ਅਸੀਂ ਅਸੀਂ ਇਹ ਵੀ ਮੰਗ ਕਰਦੇ ਹਾਂ ਕਿ ਧਾਮੀ ਸਾਹਿਬ ਨੂੰ ਵੀ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦੇਣਾ ਚਾਹੀਦਾ।
ਅੱਛਾ ਸਰ, ਜਿਸ ਤਰੀਕੇ ਨਾਲ ਗੱਲ ਪੂਰੀ ਚੱਲ ਰਹੀ ਹੈ, ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦੀ ਸੇਵਾਵਾਂ ਮੁਅੱਤਲ ਕਰਤੀ, ਉਹਨੂੰ ਕਿਵੇਂ ਵੇਖਦੇ ਹੋ?
ਨਹੀਂ, ਉਹ ਤੇ ਜੀ ਸ਼ਰੇਸਰ ਧੱਕਾ। ਗਿਆਨੀ ਹਰਪ੍ਰੀਤ ਸਿੰਘ ਹੁਣਾਂ ਤੇ ਜਿਹੜੇ ਦੋਸ਼ ਲਗਾਏ ਜਾ ਰਹੇ ਆ, ਉਹ ਦੋਸ਼ ਤੇ ਬਹੁਤ ਪੁਰਾਣੇ ਆ। ਉਹਨਾਂ ਨੂੰ ਜਦੋਂ ਤੁਸੀਂ ਇਹ ਇਹ ਇਹਨਾਂ ਅਹੁਦਿਆਂ ਤੇ ਬਿਠਾਇਆ, ਉਦੋਂ ਤੁਸੀਂ ਉਹਨਾਂ ਦੀ ਜਾਂਚ ਕਰਨੀ ਚਾਹੀਦੀ ਸੀ। ਅੱਜ ਤੁਸੀਂ ਉਹਨਾਂ ਦੀ ਉਹ ਜਾਂਚ, ਕਿਉਂਕਿ ਅੱਜ ਉਹ ਤੁਹਾਡੇ ਜੋ ਤੁਸੀਂ ਉਹਨਾਂ ਦਾ ਆਰਡਰ ਕਰਦੇ ਜੋ, ਉਹ ਚੀਜ਼ ਨੂੰ ਮੰਨਣ ਤੋਂ ਉਹ ਉਹ ਪੰਥ ਦੇ ਹਿੱਤ 'ਚ ਫੈਸਲਾ ਕਰਦੇ ਆ ਤੇ ਤੁਸੀਂ ਉਹਨਾਂ ਦੇ ਵਿਰੋਧ 'ਚ ਜਾਂਦੇ ਜੋ। ਪਹਿਲਾਂ ਤੁਸੀਂ ਉਹਨਾਂ ਦੇ ਇਹੋ ਜਿਹੇ ਇਲਜ਼ਾਮਾਂ ਦੀ ਕੋਈ ਪਰਵਾਹ ਨਹੀਂ ਕੀਤੀ ਹੈ। ਇਹ ਜੇ ਤੁਸੀਂ ਇਹ ਸਹੀ ਅਰਥਾਂ 'ਚ ਉਦੋਂ ਕਰਨੀ ਚਾਹੀਦੀ ਸੀ ਜਦੋਂ ਉਹਨਾਂ ਨੂੰ ਡਿਊਟੀ ਤੇ ਬਿਠਾਇਆ ਗਿਆ। ਹੁਣ ਤੇ ਉਹ ਕੋਈ ਤੁਕ ਨਹੀਂ ਬਣਦੀ, ਉਹ ਤੇ ਖਾਲੀ ਹੁਣ ਤੁਸੀਂ ਆਪਣਾ ਰੋਸ, ਕਿਉਂਕਿ ਉਹ ਉਹ ਜੋ ਜੋ ਫੈਸਲੇ ਹੋਏ ਆ ਉਹਨਾਂ ਨੂੰ ਤੁਸੀਂ ਬਦਲਣਾ ਚਾਹ ਰਹੇ ਹੋ ਤੇ ਉਹ ਇਸ ਉਹ ਗੱਲ 'ਚ ਅੜਿੱਕਾ ਬਣ ਰਹੇ ਆ। ਇਸ ਕਰਕੇ ਤੁਸੀਂ ਉਹਨਾਂ ਦੀ ਹੁਣ ਕਿਰਦਾਰ ਕੁਸ਼ੀ ਕਰਕੇ ਉਹਨਾਂ ਨੂੰ ਇਹ ਸੰਸਥਾ ਤੋਂ ਬਾਹਰ ਕਰਨ ਦੀ ਕੋਸ਼ਿਸ਼ ਕਰ ਰਹੇ, ਜੋ ਪੰਥ ਬਰਦਾਸ਼ਤ ਨਹੀਂ ਕਰੂਗਾ।
ਅੱਛਾ, ਇੱਕ ਉਹਨਾਂ ਦੀ ਇੱਕ ਵੀਡੀਓ ਵਾਇਰਲ ਹੁੰਦੀ ਜਿਹਦੇ ਵਿੱਚ ਉਹਨਾਂ ਵੱਲੋਂ ਇੱਕ ਅਪਸ਼ਬਦ ਦਾ ਇਸਤੇਮਾਲ ਕੀਤਾ ਗਿਆ ਆਪਣਾ ਸਕੱਤਰੇ ਦੇ ਅੰਦਰ।
ਨਹੀਂ, ਉਹ ਤਾਂ ਉਹਦੇ ਬਾਰੇ ਸਾਨੂੰ ਐਡੀ ਕੋਈ ਜਾਣਕਾਰੀ ਨਹੀਂ, ਪਰ ਇਹ ਜੋ ਜੋ ਕੀਤਾ ਜਾ ਰਿਹਾ, ਜੋ ਵੀ ਉਹ ਕਾਰਵਾਈ ਉਹ ਕੋਈ ਤਰੀਕੇ ਨਾਲ ਕੀਤੀ ਜਾਣੀ ਚਾਹੀਦੀ। ਜੇ ਕੋਈ ਜਾਂਚ ਕਮੇਟੀ ਵੀ ਬਿਠਾਉਣੀ ਆ ਤੇ ਉਹ ਜਾਂਚ ਕਮੇਟੀ ਕੋਈ ਨਿਰਪੱਖ ਲੋਕਾਂ ਦੀ ਹੋਵੇ। ਜਿਹੜੇ ਬੰਦੇ ਜਿਨ੍ਹਾਂ ਦੇ ਇਲਜ਼ਾਮ ਉਹੀ ਉਹ ਜੱਜ ਬਣਨਗੇ ਤੇ ਉਹ ਮੇਰੇ ਖਿਆਲ ਉਹ ਕਿੱਦਾਂ ਇਨਸਾਫ ਕਰਨਗੇ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਜੇ ਬਾਈ ਚਾਂਸ ਉਹਨਾਂ ਉਹਨਾਂ ਪਹਿਲੇ ਗੱਲ ਤੇ ਉਹ ਬਹੁਤ ਪੁਰਾਣੇ ਦੋਸ਼ ਹੈ ਜਿਹੜੇ ਉਹਨਾਂ ਤੇ ਕੀਤੇ ਕੀਤੇ ਜਾ ਰਹੇ ਆ, ਉਹਨਾਂ ਦੀ ਅੱਜ ਤੱਕ ਕੋਈ ਤੁਕ ਨਹੀਂ ਬਣਦੀ। ਜੇ ਫਿਰ ਵੀ ਕੋਈ ਚਾਹੁੰਦੇ ਆ ਤਾਂ ਕੋਈ ਨਿਰਪੱਖ ਲੋਕਾਂ ਦੀ, ਵਿਦਵਾਨ ਰਿਟਾਇਰ ਜੱਜਾਂ ਦੀ ਕੋਈ ਕਮੇਟੀ ਬਣਾ ਕੇ ਉਹਦੀ ਜਾਂਚ ਕੀਤੀ ਜਾਵੇ।
ਅੱਛਾ, ਮਹੇਸ਼ਇੰਦਰ ਸਿੰਘ ਗਰੇਵਾਲ ਵੱਲੋਂ ਬੀਬੀ ਸਤਵੰਤ ਕੌਰ ਰਾਣਾ ਬਾਰੇ ਕੋਈ ਗੱਲ ਕੀਤੀ, ਉਹਨੂੰ ਕਿੱਦਾਂ ਦੇਖਦੇ ਹੋ?
ਉਹ ਬਹੁਤ ਘਟੀਆ ਹਰਕਤ ਹੈ ਜੀ। ਉਹ ਇੱਕ ਬਹੁਤ ਸਤਿਕਾਰਤ ਸ਼ਖਸੀਅਤ ਦੀ ਬੇਟੀ ਆ ਤੇ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਹੁਣਾਂ ਦੀ, ਉਹਨਾਂ ਦੇ ਦਾਦਾ ਜੀ ਸੰਤ ਕਰਤਾਰ ਸਿੰਘ ਹੁਣਾਂ ਦਾ ਬਹੁਤ ਵੱਡਾ ਅਹੁਦਾ ਵਾ, ਉਹਨਾਂ ਨੇ ਪੰਥ ਨੂੰ ਬਹੁਤ ਵੱਡੀ ਦੇਣ ਹੈ ਉਹਨਾਂ ਦੀ, ਤੇ ਉਹਨਾਂ ਦੇ ਪਰਿਵਾਰ ਨੂੰ ਤੁਸੀਂ ਇੱਦਾਂ ਟਾਰਗੇਟ ਕਰੋ ਤੇ ਮੇਰਾ ਖਿਆਲ ਹੈ ਕਿ ਬਹੁਤ ਨਿੰਦਣਯੋਗ ਆ।
ਹਾਂਜੀ, ਹੁਣੇ ਹੁਣ ਹੁਣੇ ਚਲਾਉਣ ਲੱਗਾ, ਚਲਾਉਣ ਲੱਗਾ
ਅਸੀਂ ਤੇ ਚਾਹੁੰਦੇ ਕਿ ਉਹ ਮਾਫੀ ਮੰਗਣ, ਨਹੀਂ ਤੇ ਪੰਥ ਉਹਨਾਂ ਨੂੰ ਮਾਫ ਨਹੀਂ ਕਰੂਗਾ। ਉਹਨਾਂ ਉਹਨਾਂ ਦਾ ਅਸੀਂ ਬਾਈਕਾਟ ਕਰਾਂਗੇ। ਅਸੀਂ ਜਥੇਦਾਰ ਸਾਹਿਬ ਨੂੰ ਕਹਿੰਦੇ ਕਿ ਉਹਨਾਂ ਨੂੰ ਪਹਿਲੀ ਗੱਲ ਤੇ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਜਾਣਾ ਚਾਹੀਦਾ।
ਜੀ। ਪਰ ਜਿਸ ਤਰੀਕੇ ਨਾਲ ਮਾਹੌਲ ਇਸ ਵੇਲੇ ਸਿਰਜਿਆ ਗਿਆ ਹੈ, ਕਿਸ ਤਰੀਕੇ ਨਾਲ ਪੰਥ ਦੇ ਵਿੱਚ ਇਸ ਵੇਲੇ ਕੁੜੱਤਣ ਪੈ ਗਈ ਹੈ ਜਾਂ ਵਿਵਾਦ ਪੈ ਗਏ ਨੇ, ਇਹਨੂੰ ਤੁਸੀਂ ਕਿਵੇਂ ਵੇਖਦੇ ਹੋ?
ਇਹ ਵਿਵਾਦ ਜੀ ਜਾਣਬੁੱਝ ਕੇ ਪਾਏ ਜਾ ਰਹੇ ਆ। ਜੇ ਉੱਦਣ ਉਹ ਦੋ ਤਰੀਕ ਦਾ ਫੈਸਲਾ ਸੀ, ਉਹਨੂੰ ਇਨਮਨ ਲਾਗੂ ਕਰਦੇ ਤੇ ਕੋਈ ਗੱਲ ਨਹੀਂ ਸੀ।
ਹੂੰ
ਲੋਕਾਂ ਇਹ ਉਸ ਚੀਜ਼ ਤੋਂ ਭੱਜ ਰਹੇ ਆ ਜੀ। ਉਹ ਆਪਣੇ ਗੁਨਾਹ ਵੀ ਇਹ ਕਬੂਲ ਕਰਕੇ ਵੀ ਉਹ ਤੋਂ ਦੌ ਹੁਣ ਦੁਬਾਰਾ ਦੌੜ ਰਹੇ ਆ। ਹੁਣ ਪੰਥ ਦੌੜ ਨਹੀਂ ਦਊਗਾ ਇਹਨਾਂ ਨੂੰ। ਇਸ ਕਰਕੇ ਇਹਨਾਂ ਨੂੰ ਇਹ ਚੀਜ਼ ਆ ਕਿ ਪੰਥ ਨੇ ਤੇ ਇਹਨਾਂ ਨੂੰ ਪਹਿਲਾਂ ਹੀ ਨਕਾਰ ਦਿੱਤਾ ਹੋਇਆ, ਪਰ ਇਹਨਾਂ ਨੂੰ ਜੇ ਚਾਹੀਦਾ ਸੀ ਕਿ ਸੱਚੇ ਦਿਲੋਂ ਆ ਕੇ ਗੁਰੂ ਦੇ ਦਰ ਤੇ ਮਾਫੀ ਮੰਗਦੇ, ਤੇ ਇੱਥੇ ਵੀ ਆ ਕੇ ਇਹਨਾਂ ਨੇ ਡਰਾਮੇਬਾਜ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਉਹ ਜੋ ਇੱਥੇ ਵੀ ਇਹ akal takht ਨੂੰ ਵੀ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਕੇ ਤੇ ਇਹਨਾਂ ਦਾ ਇਰਾਦਾ ਕਿ ਅਸੀਂ ਆਪਣੀਆਂ ਗੱਦੀਆਂ ਤੇ ਫਿਰ ਕਿਸ ਤਰੀਕੇ ਨਾਲ ਬਿਰਾਜਮਾਨ, ਪਰ ਲੇਕਿਨ ਲੋਕਾਂ ਨੂੰ ਹੁਣ ਅਸਲੀਅਤ ਦਾ ਪਤਾ ਵਾ ਕਿ ਇਹ ਇਹ ਗੁਰੂ ਨੂੰ ਵੀ, ਇਹ ਸੁਖਬੀਰ ਨੂੰ ਹੀ ਗੁਰੂ ਮੰਨ ਕੇ ਬੈਠੇ ਆ। ਉਹਦੀ ਚਾਪਲੂਸੀ 'ਚ ਦਿਨ ਰਾਤ ਉਹਨੂੰ ਵੀ ਹਰ ਤਰੀਕੇ ਨਾਲ ਪ੍ਰੋਟੈਕਟ ਕਰ ਰਹੇ ਆ। ਮੇਰਾ ਖਿਆਲ ਹੈ ਕਿ ਇਹ ਆਉਣ ਵਾਲੇ ਸਮੇਂ 'ਚ ਚੱਲੂਗਾ ਨਹੀਂ ਇੱਦਾਂ।
ਪਰ ਇੱਕ ਪਾਸੇ ਨਰਾਇਣ ਸਿੰਘ ਚੌੜਾ ਨੂੰ ਪੰਥ ਤੋਂ ਛੇਕਣ ਦੀ ਗੱਲ ਵੀ ਕੀਤੀ ਜਾ ਰਹੀ ਹੈ, ਐਸਜੀਪੀਸੀ ਨੇ ਬਕਾਇਦਾ ਜਥੇਦਾਰ ਸਾਹਿਬ ਨੂੰ ਮੰਗ ਪੱਤਰ ਵੀ ਦਿੱਤਾ।
ਨਹੀਂ, ਇਹ ਤੇ ਦੇਖੋ ਜੀ, ਉਹ ਜੋ ਜੋ ਉਹਨਾਂ ਨੇ ਕੋਈ ਦੋਸ਼ ਹੈ ਤਾਂ ਉਹ ਸਰਕਾਰ ਨੇ ਉਹਨਾਂ ਨੂੰ ਅਰੈਸਟ ਕੀਤਾ ਹੋਇਆ, ਉਹ ਆਪੇ ਕਰੂ। ਬਾਕੀ ਤੁਸੀਂ ਉਹਦੀ ਦਸਤਾਰ ਲਾਈ ਹੈ, ਇੱਥੇ, ਉਹਦੇ ਤੇ ਜਥੇਦਾਰ ਸਾਹਿਬ ਜਾਂ ਸ਼੍ਰੋਮਣੀ ਕਮੇਟੀ ਕੋਈ ਐਕਸ਼ਨ ਨਹੀਂ ਲੈ ਰਹੀ ਤੇ ਉਹਨੂੰ ਪੰਥ ਚੋਂ ਛੇਕਣ ਦੀ ਗੱਲ ਕੀਤੀ ਜਾ ਰਹੀ ਆ। ਤੇ ਜਿਹੜੇ ਬੰਦੇ ਐਡੇ ਐਡੇ ਵੱਡੇ ਦੋਸ਼, ਜਿਨ੍ਹਾਂ ਨੇ ਕਈ ਕਤਲਾਂ ਦੀ ਕਬੂਲ ਲਿਆ, ਸਭ ਕੁਝ ਕਰ ਲਿਆ, ਗੁਰੂ ਸਾਹਿਬ ਦੀਆਂ ਬੇਅਦਬੀਆਂ ਕਬੂਲ ਲਈਆਂ, ਉਹ ਉਹ ਬੰਦਿਆਂ ਨੂੰ ਤੁਸੀਂ ਪੰਥ ਚੋਂ ਉਹਨਾਂ ਨੂੰ ਛੇਕਣ ਦੀ ਕਿਉਂ ਨਹੀਂ ਮੰਗ ਕਰਦੇ?
ਪਰ ਉਹ ਕਹਿੰਦੇ ਉਹਨਾਂ ਨੇ ਤੇ ਇੱਥੇ ਆ ਕੇ ਸੇਵਾ ਨਿਭਾਤੀ, ਕੰਮ ਖਤਮ ਹੋ ਗਿਆ ਵਾ।
ਤੇ ਉਹ ਚੌੜਾ ਸਾਹਿਬ ਨੂੰ ਵੀ ਸੇਵਾ ਲਾ ਦੇਣ, ਉਹ ਵੀ ਉਹ ਵੀ ਸੇਵਾ ਕਰ ਲੈਣਗੇ। ਇਹ ਇਹ ਚੀਜ਼ ਹੈ ਕਿ ਸੇਵਾ ਹੈ, ਜੇ ਇਸ ਤਰੀਕੇ ਨਾਲ ਏਡੇ ਏਡੇ ਵੱਡੇ ਗੁਨਾਹ ਮਾਫ ਹੋ ਸਕਦੇ ਆ ਤੇ ਫਿਰ ਚੌੜਾ ਸਾਹਿਬ ਨੂੰ ਵੀ ਸੇਵਾ ਲਾਓ, ਉਹ ਉਹ ਵੀ ਆਪਣਾ ਆਪਣਾ ਇੱਥੇ ਸੇਵਾ ਚਾਰ ਦਿਨ ਸੇਵਾ ਕਰਨਗੇ ਤੇ ਉਹਨਾਂ ਨੂੰ ਛੁੱਟੀ ਹੋ ਜਾਣ।
ਪਰ ਗੁਰੂ ਘਰ 'ਚ ਹਮਲਾ ਕਿਸ ਜਾਇਜ਼ ਹੈ?
ਨਹੀਂ, ਗੁਰੂ ਘਰ 'ਚ ਹਮਲਾ ਦੇਖੋ ਕਿ ਹਮਲਾ ਕਿਉਂ ਹੋਇਆ, ਕਿ ਲੋਕਾਂ ਦੇ ਮਨ 'ਚ ਕਿੱਡਾ ਵੱਡਾ ਰੋਸ ਆ ਕਿ ਇਹਨਾਂ ਨੇ ਐਡੇ ਵੱਡੇ ਗੁਨਾਹਗਾਰ ਆ, ਇਹਨਾਂ ਨੂੰ ਸਜ਼ਾ ਥੋੜ੍ਹੀ ਮਿਲੀ ਆ। ਲੇਕਿਨ ਫਿਰ ਵੀ ਚਲੋ ਅਸੀਂ ਕਿ ਇਹ ਨਹੀਂ ਉਹਨੂੰ ਜਸਟੀਫਾਈ ਨਹੀਂ ਕਰਦੇ ਕਿ ਹਾਂ ਕਿ ਉਹ ਸਹੀ ਹੋਇਆ ਜਾਂ ਗਲਤ ਹੋਇਆ, ਪਰ ਉਹ ਤੋਂ ਬਾਅਦ 'ਚ ਵੀ ਜੋ ਹੋਇਆ ਉਹ ਉਹ ਵੀ ਬਹੁਤ ਗਲਤ ਆ।
ਅੱਛਾ ਜੀ, ਤੁਸੀਂ ਇੱਕ ਪਾਰਟੀ ਬਣਾਈ ਸੀ ਆਪਣੀ, ਉਹ ਕਿੱਥੋਂ ਤੱਕ ਗੱਲਬਾਤ ਪਹੁੰਚੀ ਹੈ?
ਹਾਂਜੀ,
ਕਿਉਂਕਿ ਉਹ ਗੱਲ ਨਜ਼ਰ ਨਹੀਂ ਆ ਰਹੀ ਹਾਲੇ।
ਨਹੀਂ ਉਹਦੇ ਵਾਸਤੇ ਚੱਲ ਰਿਹਾ ਜੀ। ਅਸੀਂ ਇਹ ਦੇਖ ਹੀ ਰਹੇ ਸੀਗੇ ਕਿ ਡਰਾਮਾ ਸ਼ਾਇਦ ਪੰਥਕ ਕੋਈ akal takht ਦੀ ਜਥੇਦਾਰ।